ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ, ਅੰਮ੍ਰਿਤਪਾਲ ਬਾਹਰ ਆ ਜਾਊਗਾ। ਜੇ ਸਾਰਾ ਪੰਜਾਬ ਬੰਦ ਕਰ ਲਓ, ਜੇ ਦੋ ਘੰਟਿਆਂ 'ਚ ਨਾ ਆਇਆ ਤਾਂ ਡੀਜੀਪੀ ਦੀ ਧੌਣ ਲਾ ਦਾਂਗੇ। ਮੁੰਡੇ ਚੱਕ ਚੱਕ ਕੇ ਮਾਰੀ ਜਾਂਦੇ, ਵਿੱਕੀ ਗੌਂਡਰ ਨੂੰ ਫੜ ਕੇ ਉਹਦੇ ਮੂੰਹ 'ਚ ਫੈਰ ਮਾਰੇ ਆ, ਬੰਬੀਹਾ ਰਮਾਣੇ ਨੇ ਮਾਰਿਆ ਫੜ ਕੇ, ਜੈਪਾਲ ਭੁੱਲਰ ਫੜ ਕੇ ਮਾਰਿਆ, ਸਾਰੇ ਜਿੰਨੇ ਫੜ ਫੜ ਕੇ ਮਾਰੀ ਜਾਂਦੇ ਹੋ, ਇਹ ਪਾਪ ਕੀਤੇ ਤੁਹਾਡੇ ਭੁਗਤਣੇ ਪੈਣਗੇ ਤੁਹਾਨੂੰ। ਇੰਨਾ ਕੁ ਪਤਾ ਲੱਗ ਗਿਆ, ਮੂਸੇ ਵਾਲਾ ਕਹਿੰਦਾ ਸੀ ਮੇਰਾ ਦਿਨ ਟਾਈਮ ਥੋੜਾ, ਜਾਂ ਦੀਪ ਸਿੱਧੂ ਕਹਿੰਦਾ ਟਾਈਮ ਥੋੜਾ, ਮੈਨੂੰ ਵੀ ਪਤਾ ਲੱਗੀ ਜਾਂਦਾ ਟਾਈਮ ਥੋੜਾ ਹੈਗਾ। ਇਹਨਾਂ ਦੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪਦੇ ਦੇਸ਼ ਚ ਲਾ ਲਓ ਜਾਂ ਬਠਿੰਡੇ ਚ ਲਾ ਲਓ, ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਰੱਖੀਆਂ, ਜਿਵੇਂ ਕਿ ਬੱਲਬ ਲਾ ਲਓ, ਬੱਲਬ ਵਾਂਗੂ ਜਿਵੇਂ ਹਾਈਡਰੇ ਨਹੀਂ ਨਿਕਲਦੇ ਬਾਹਰ ਸੌ ਸੌ ਦੋ ਦੋ ਸੌ ਫੁੱਟ, ਇਸ ਤਰ੍ਹਾਂ ਦਸ ਗਿਆਰਾਂ ਕਿੱਲਿਆਂ 'ਚ ਉਹਨਾਂ ਨੇ ਇੱਕ ਤਰ੍ਹਾਂ ਦਾ ਸੂਰਜ ਬਣਾ ਰੱਖਿਆ ਹੈਗਾ ਵੀ ਗਿਆਰਾਂ ਕਿੱਲਿਆਂ ਤੋਂ ਫੈਲਰੂ ਸੌ ਕਿੱਲੇ ਦੇ ਵਿੱਚ ਫੈਲਰ ਜਾਣਾ ਉਹਨੇ। ਮੇਰੇ ਤੱਕ ਮੇਰੇ ਕੋਲ ਇੱਥੋਂ ਤੱਕ ਜਾਣਕਾਰੀਆਂ ਵੀ ਲਦੇਨ ਦੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪਦੇ ਦੇਸ਼ ਚ ਲਾ ਲਓ ਜਾਂ ਬਠਿੰਡੇ ਚ ਲਾ ਲਓ, ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਰੱਖੀਆਂ, ਜਿਵੇਂ ਕਿ ਬੱਲਬ ਲਾ ਲਓ, ਬੱਲਬ ਵਾਂਗੂ ਜਿਵੇਂ ਹਾਈਡਰੇ ਨਹੀਂ ਨਿਕਲਦੇ ਬਾਹਰ ਸੌ ਸੌ ਦੋ ਦੋ ਸੌ ਫੁੱਟ, ਇਸ ਤਰ੍ਹਾਂ ਦਸ ਗਿਆਰਾਂ ਕਿੱਲਿਆਂ 'ਚ ਉਹਨਾਂ ਨੇ ਇੱਕ ਤਰ੍ਹਾਂ ਦਾ ਸੂਰਜ ਬਣਾ ਰੱਖਿਆ ਹੈਗਾ ਵੀ ਗਿਆਰਾਂ ਕਿੱਲਿਆਂ ਤੋਂ ਫੈਲਰੂ ਸੌ ਕਿੱਲੇ ਦੇ ਵਿੱਚ ਫੈਲਰ ਜਾਣਾ ਉਹਨੇ। ਥੱਲੋਂ ਉਹਨੇ ਚੁੰਬਕੀ ਚੁੰਬਕੀ ਸਿਸਟਮ ਨਾਲ ਤਾਂ ਨੂੰ ਜਾਊਗਾ, ਉਹਦੇ ਵਿੱਚ ਬਹੁਤ ਜ਼ਿਆਦਾ ਬਰੂਦ ਭਰਿਆ, ਉਹ ਸੂਰਜ ਵਾਂਗੂ ਇਸ ਤਰ੍ਹਾਂ ਤਾਂ ਨੂੰ ਚੜ ਜਾਊਗਾ। ਸੂਰਜ ਵਾਂਗੂ ਤਾਂ ਨੂੰ ਚੜ ਗਿਆ ਤਾਂ ਫਿਰ ਉਹ ਟੇਢਾ ਹੋ ਜਾਊਗਾ, ਜਿੱਧਰ ਨੂੰ ਉਹ ਭੇਜਣਾ ਚਾਹਣਗੇ ਉਧਰ ਨੂੰ ਭੇਜ, ਜਿੱਧਰ ਨੂੰ ਉਹ ਜਾਊਗਾ ਇੱਕ ਕਿਲੋਮੀਟਰ ਤੱਕ ਸਾਰਾ ਲਾਲ ਹੁੰਦਾ ਜਾਊਗਾ ਏਰੀਆ, ਲਾਲ ਹੁੰਦਾ ਜਾਊਗਾ। ਤਾਂ ਸਾਰਾ ਜਿਹੜਾ ਅਮਰੀਕਾ ਜਾਂ ਇੰਗਲੈਂਡ ਜਾਂ ਹੋਰ ਦੇਸ਼ ਆ, ਇਹ ਗ੍ਰਹਿਾਂ ਤੇ ਬੈਠੇ, ਜਿਹੜੇ ਆਪਾਂ ਨੂੰ ਫੁੱਦੂ ਬਣਾਈ ਜਾਂਦੇ ਆ ਵੀ ਮੰਗਲ ਗ੍ਰਹਿ ਤੇ ਜੀਵਨ ਲੱਭ ਗਿਆ, ਉਹ ਮੰਗਲ ਗ੍ਰਹਿ ਤੇ ਬੈਠੇ ਆ। ਇੰਗਲੈਂਡ ਸ਼ਨੀ ਗ੍ਰਹਿ ਤੇ ਬੈਠਾ, ਬਾਬੇ ਵੀ ਸੱਚ ਹੀ ਬੋਲੀ ਜਾਂਦੇ ਵੀ ਮੰਗਲ ਗ੍ਰਹਿ ਭਾਰੀ ਹੈ ਜਾਂ ਸ਼ਨੀ ਗ੍ਰਹਿ ਭਾਰੀ ਹੈ, ਉਹ ਗ੍ਰਹਿ ਆ। ਇਸ ਨੂੰ ਸੌਖੇ ਤਰੀਕੇ ਨਾਲ ਸਮਝਾਉਂਗਾ। ਜਿਹੜੀ ਓਜ਼ੋਨ ਪਰਤ 'ਚ ਕਹਿੰਦੇ ਆ ਵੀ ਮੋਹਰੇ ਹੋਏ ਵੇ, ਉਹ ਤਾਂ ਜ਼ਰੂਰੀ ਸੀ, ਓਜ਼ੋਨ ਤੇ ਪਰਤ ਤਾਂ ਵੈਸੇ ਹੀ ਮੋਹਰੇ ਆ। ਹੁਣ ਜੇ ਇਹ ਕਹੀ ਜਾਂਦੇ ਅਸੀਂ ਚੰਦ ਤੇ ਬਾਗੇ, ਇਹਦਾ ਮਤਲਬ ਓਜ਼ੋਨ ਪਰਤ ਪਾੜ ਕੇ ਬਾਗੇ ਤੁਸੀਂ। ਇਹ ਤਾਂ ਸਭ ਝੂਠ ਬੋਲੀ ਜਾਂਦੇ। ਆਪਣੀ ਦੇਸ਼ ਦੀ ਕੁੜੀ ਕਲਪਨਾ ਚਾਵਲਾ, ਹੋ ਸਕਦਾ ਉਹਨੇ ਸੱਚ ਲੱਭ ਲਿਆ ਹੋਵੇ ਤੇ ਉੱਥੇ ਪਿੱਛੇ ਹੀ ਉਹਦੇ ਉੱਤੇ ਅਟੈਕ ਕਰਾ ਦਿੱਤਾ ਗਿਆ। ਜਿਹੜਾ ਹਵਾ ਟਾਈਟੈਨਿਕ ਜਹਾਜ਼ ਡੁੱਬਿਆ ਸੀਗਾ, ਉਹ ਜਿਹੜੇ ਜਿਨ੍ਹਾਂ ਨੇ ਬਣਾਇਆ ਸੀਗਾ, ਉਹਨਾਂ ਨੇ ਬਾਬੇ ਨਾਨਕ ਦੀ ਫੋਟੋ ਲਾ ਕੇ ਮੱਥਾ ਟੇਕਿਆ ਸੀ ਕਿ ਬਾਬਾ ਨਾਨਕਾ ਤੂੰ ਬੇੜਾ ਪਾਰ ਕਰ ਦੇਂਗਾ। ਇਹ ਗੱਲਾਂ ਗੋਰਿਆਂ ਨੇ ਉਹ ਜਹਾਜ਼ ਡੁਬੋਤਾ, ਤਿੰਨ ਘੰਟੇ ਜਹਾਜ਼ ਡੁੱਬਿਆ ਨਹੀਂ, ਕਹਿੰਦੇ ਵੀ ਆਈਸਬਰਗ ਨਾਲ ਟਕਰਾਇਆਗਾ, ਕੋਈ ਆਈਸਬਰਗ ਨਾਲ ਟਕਰਾਇਆ, ਜਹਾਜ਼ ਨੂੰ ਥੱਲੋਂ ਤੋੜਿਆ ਗਿਆ, ਵਿਚਾਲੋਂ ਟੁੱਟਿਆ, ਫੇਰ ਥੱਲੇ ਜਾ ਕੇ ਬਹਿ ਗਿਆ। ਉੱਨੀ ਸੌ ਬਾਰਾਂ ਦੇ ਵਿੱਚ ਉਹ ਡਿੱਗ ਪਿਆ ਸੀਗਾ ਤੇ ਉੱਨੀ ਸੌ ਬਿਆਸੀ ਚ ਜਾ ਕੇ ਇੱਥੇ ਆਇਆ ਸੀ। ਫੇਰ ਉਹਨੂੰ ਆ ਹੁਣ ਪਿੱਛੇ ਕੱਢਣ ਦੀ ਕੋਸ਼ਿਸ਼ ਕਰੀ ਸੀ, ਪਣਡੁੱਬੀ ਲੈ ਕੇ ਪਾਕਿਸਤਾਨ ਦਾ ਪਿਓ ਪੁੱਤ ਵਿੱਚ ਗਏ, ਪਣਡੁੱਬੀ ਵਾਰ-ਵਾਰ ਚੈੱਕ ਕੀਤੀ ਹੈ ਉਹਨਾਂ ਨੇ। ਫਿਰ ਜਦੋਂ ਉਹਨਾਂ ਨੇ ਕਿਹਾ ਵੀ ਇਹ ਜਹਾਜ਼ ਅਸੀਂ ਬਾਹਰ ਕੱਢ ਕੇ ਤਾਂ ਅਸੀਂ ਪਾਕਿਸਤਾਨ ਲੈ ਕੇ ਜਾਣਾ ਨਨਕਾਣਾ ਸਾਹਿਬ, ਤਾਂ ਇਹ ਉਹਨਾਂ ਨੂੰ ਉਹਨਾਂ ਨੂੰ ਐ ਹੋ ਗਿਆ ਵੀ ਆ ਜਿਹੜੀਆਂ ਲੰਡਨ ਦੀਆਂ ਏਜੰਸੀਆਂ ਜਾਂ ਗੋਰੇ ਆ ਜਾਂ ਇਹਨਾਂ ਨੂੰ ਐ ਹੋ ਗਿਆ ਵੀ ਜੇ ਪਾਕਿਸਤਾਨ ਜਹਾਜ਼ ਵਗ ਗਿਆ ਸਾਰੀ ਦੁਨੀਆ ਉੱਥੇ ਦੇਖਣ ਜਾਊ, ਐ ਨਹੀਂ ਪਤਾ ਇਹ ਦੇਸ਼ ਆਜ਼ਾਦੀ ਮੰਗ ਲੈਣ, ਉਹਦੇ ਨਾਂ ਤੇ ਇਕੱਠੇ ਹੋ ਜਾਣ, ਸਿਆਸਤਾਂ ਡਿੱਗ ਪੈਣ। ਉਹ ਪਣਡੁੱਬੀ ਤੇ ਅਟੈਕ ਕੀਤਾ ਗਿਆ।
ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਹੈ ਕਿਉਂਕਿ ਲੋਕਾਂ ਨੇ ਸੁਣਨੀ ਨਹੀਂ ਆ। ਮੇਰਾ ਬਹੁਤ ਕੁਝ ਦੱਸਣ ਨੂੰ ਜੀ ਕਰੀ ਜਾਂਦਾ, ਐ ਨਹੀਂ ਪਤਾ ਮੈਂ ਕਿੰਨਾ ਟਾਈਮ, ਮੈਨੂੰ ਸਾਰਾ ਲੋਕ ਕਹਿੰਦੇ ਮੈਨੂੰ ਦੂਜਾ ਜਨਮ ਯਾਦ ਆ, ਮੈਂ ਕਹਿੰਦਾ ਮੈਨੂੰ ਇੱਕ ਸਾਲ ਦਾ ਨਹੀਂ ਯਾਦ, ਮੈਨੂੰ ਦੂਜੇ ਸਾਲ ਤੋਂ ਲੈ ਕੇ ਹੁਣ ਤੱਕ ਸਾਰਾ ਯਾਦ ਆ। ਮੈਂ ਇੰਨਾ ਕੁ ਆ ਗਿਆ ਕਿ ਪਿੱਛੇ ਜਦੋਂ ਮੈਂ ਪੁਲਿਸ 'ਚ ਭਰਤੀ ਹੋ ਗਿਆ ਸੀਗਾ, ਅਸੀਂ ਪਹਿਲਾਂ ਹੀ ਪਲਾਨ ਬਣਾਈ ਬੈਠੇ ਸੀ ਅਸੀਂ ਸਿਆਸਤ ਆਦਾ। ਜਦੋਂ ਦੇ ਸਿਸਟਰਾਂ ਦੇ ਤਲਾਕ ਹੋ ਗਏ, ਉਦੋਂ ਬਾਅਦ ਜ਼ਿਆਦਾ ਡਿਪਰੈਸ਼ਨ 'ਚ ਹੋ ਗਿਆ। ਤਿੰਨ ਸਾਲ ਪਹਿਲਾਂ ਵੀਡੀਓ ਪਾਈ ਸੀ, ਉਦੋਂ ਹੋਰ ਡਿਪਰੈਸ਼ਨ 'ਚ ਹੋ ਗਿਆ। ਹੁਣ ਤਾਂ ਮੈਂ ਤਿੰਨ ਮਹੀਨਿਆਂ ਦਾ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਸਿਸਟਮ ਕੰਮ ਖਰਾਬ ਆ, ਤਾਂ ਹੁਣ ਤਾਂ ਮੇਰਾ weight ਵੀ ਪੈਂਤੀ ਚਾਲੀ ਕਿਲੋ, ਪੈਂਤੀ ਕਿਲੋ ਘਟ ਗਿਆ ਗਾ। ਹੁਣ ਤਾਂ ਮੈਨੂੰ ਐਂ ਲੱਗਦਾ ਵੀ ਮੈਨੂੰ ਜਾਂ ਤਾਂ ਕਿਸੇ ਨੇ ਕੋਈ ਚੀਜ਼ ਦੇਤੀ ਜਾਂ ਕੋਈ ਬਿਮਾਰੀ ਲੱਗ ਗਈ, ਖੂਨ ਦੀਆਂ ਉਲਟੀਆਂ ਆਈ ਜਾਂਦੀਆਂ। ਇੰਨਾ ਕੁ ਪਤਾ ਲੱਗ ਗਿਆ, ਜਿਵੇਂ ਮੂਸੇ ਵਾਲਾ ਕਹਿੰਦਾ ਸੀ ਮੇਰਾ ਦਿਨ ਟਾਈਮ ਥੋੜਾ, ਜਾਂ ਦੀਪ ਸਿੱਧੂ ਕਹਿੰਦਾ ਟਾਈਮ ਥੋੜਾ, ਮੈਨੂੰ ਵੀ ਪਤਾ ਲੱਗੀ ਜਾਂਦਾ ਟਾਈਮ ਥੋੜਾ ਗਾ। ਇਸ ਕਰਕੇ ਜਿਹੜਾ ਆਹ ਵਿਕਰਮ ਬਰਾੜ ਵਰਗੇ ਜਾਂ ਤੁਸੀਂ ਮੁੰਡੇ ਚੱਕ ਚੱਕ ਕੇ ਮਾਰੀ ਜਾਂਦੇ, ਵਿੱਕੀ ਗੌਂਡਰ ਨੂੰ ਫੜ ਕੇ ਉਹਦੇ ਮੂੰਹ 'ਚ ਫੈਰ ਮਾਰੇ ਆ, ਬੰਬੀਹਾ ਰਮਾਣੇ ਨੇ ਮਾਰਿਆ ਫੜ ਕੇ, ਜੈਪਾਲ ਭੁੱਲਰ ਫੜ ਕੇ ਮਾਰਿਆ, ਸਾਰੇ ਜਿੰਨੇ ਫੜ ਫੜ ਕੇ ਮਾਰੀ ਜਾਂਦੇ ਹੋ, ਇਹ ਪਾਪ ਕੀਤੇ ਤੁਹਾਡੇ ਭੁਗਤਣੇ ਪੈਣਗੇ ਤੁਹਾਨੂੰ। ਇਹ ਚੁੱਪ ਕਰਕੇ ਸਿਆਸਤਾਂ ਤੋੜ ਦੋ, ਕਿਸੇ ਪੁਲਿਸ ਮੁਲਾਜ਼ਮ ਨੂੰ ਹੱਥ ਨਹੀਂ ਲਾਉਣ ਦਿੱਤਾ ਜਾਊਗਾ ਤੇ ਨਹੀਂ ਤੁਹਾਡੇ ਨਾਲ ਇੰਨੀ ਭੈੜੀ ਹੋਣੀ ਹੈ, ਸਾਰੇ ਸਿਪਾਹੀ ਗਵਾਹੀਆਂ ਦੇਣਗੇ, ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਲਿਆਇਆ ਜਾਊਗਾ ਵੀ ਦੱਸੋ ਗੱਲ ਕੀ ਹੈ। ਤੁਸੀਂ ਛੇ ਟਨ ਚਿੱਟੇ ਵਾਲੇ ਤਾਂ ਬਠਿੰਡੇ ਜੇਲ੍ਹ 'ਚ ਬੈਠੇ ਆ, ਇੱਕ ਸੌ ਪੰਤਾਲੀ ਕੁਇੰਟਲ ਵਾਲਾ ਇੱਕ ਬੈਠਾ, ਇੱਕ ਸੌ ਪੰਤਾਲੀ ਕਿਲੋ ਵਾਲਾ ਇੱਕ ਬੈਠਾ, ਤਿੰਨ ਕੁਇੰਟਲ ਵਾਲਾ ਇੱਕ ਬੈਠਾ। ਜਦੋਂ ਇਹਨਾਂ ਦਾ ਰੌਲਾ ਪੈ ਗਿਆ, ਮੈਂ ਉਹਨਾਂ ਨਾਲ ਗੱਲਾਂ ਸ਼ੇਅਰ ਕਰਦਾ ਤਾਂ ਉਹ ਕਹਿੰਦੇ ਵੀ ਸਾਰਾ ਮਜੀਠੀਏ ਦਾ ਕੰਮ ਆ, ਸਾਨੂੰ ਫਸਾ ਗਿਆ ਤੇ ਮਜੀਠੀਆ ਐ ਥਾਪੀਆਂ ਮਾਰਦਾ ਫਿਰਦਾ। ਇਹਨਾਂ ਬਾਰੇ ਕਾਨੂੰਨ ਕਿੱਥੇ ਜਾਂਦਾਗਾ, ਦੂਜੇ ਆਮ ਲੋਕਾਂ ਬਾਰੇ ਕਿੱਥੇ ਜਾਂਦਾਗਾ, ਜਾਂ ਰਾਜੇ ਵੜਿੰਗ ਬਾਰੇ ਕਿੱਥੇ ਜਾਂਦਾ, ਉਹਨੇ ਪਰਿਵਾਰ ਮਰਵਾਤਾ। ਇੰਨਾ ਕੁਛ ਹੋਇਆ, ਬੇ ਬੇਅਦਬੀਆਂ ਹੋਈ ਜਾਂਦੀਆਂ ਕਿ ਕਿੱਧਰ ਜਾਂਦਾ ਪੰਜਾਬ, ਓਏ ਕਿੱਧਰ ਨੂੰ ਜਾਂਦਾ ਪੰਜਾਬ? ਕਿ ਫਿਰ ਕਹੀ ਜਾਂਦੇ ਪੰਜਾਬ ਸਾਰਾ ਪੰਜਾਬ ਕੇਜਰੀਵਾਲ, ਕੇਜਰੀਵਾਲ ਨੇ ਤਾਂ ਪੰਜਾਬ ਦੇ ਉਹ ਤੋਂ ਆ ਰਹਿੰਦਾ ਖੁੰਦਾ ਦੱਲਾ ਭੈਣ ਚੋਦ ਇਹ ਉਹਨਾਂ ਦਾ ਭੈਣ ਦੀ ਲਾਨੇ ਦੀ ਕਤੀੜ ਦੀ। ਇਹ ਸਾਲਾ ਇਹਨੂੰ ਇਹਨੂੰ ਐ ਨਹੀਂ ਪਤਾ ਸਿਆਸਤ ਕੀ ਹੈ। ਚਾਰ ਸਕਿੱਟ ਸੁਣਾ ਕੇ ਹੁਣ ਕਿੰਨੇ ਪੰਜਾਬ ਦੇ ਮੁੰਡੇ ਆ ਹਾਸੀ ਕਢਾਈ ਜਾਂਦੇ ਆ। ਚਾਰ ਸਕਿੱਟ ਸੁਣਾ ਕੇ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਤੇਰੇ ਐਮਐਲਏ, ਹਰੇਕ ਐਮਐਲਏ ਸਹੁੰ ਪਵਾ ਸਾਰਿਆਂ ਦੇ ਗੁਰਦੁਆਰੇ ਵੀ ਕਿੰਨੇ ਕਿੰਨੇ ਲੱਖ ਰੁਪਈਆ ਲੈਂਦੇ ਹੋ। ਆਖੇ ਮੇਰੇ ਸ਼ਬਦ ਬੰਦ ਕਰਦੇ, ਕਦੇ ਇਹ ਤਹਿਸੀਲਦਾਰਾਂ ਨੂੰ ਮਾੜਾ ਬੋਲਦਾ, ਕਦੇ ਪਟਵਾਰੀਆਂ ਮਗਰ ਪੈ ਜਾਂਦਾ, ਕਦੇ ਸਰਪੰਚਾਂ ਨੂੰ ਕਹਿ ਜਾਂਦਾ ਜੇ ਸਰਪੰਚ ਪੈਸੇ ਨਾ ਖਾਇਓ, ਉਹ ਐਂ ਨਾ ਕਿਵੇਂ ਮੂੰਹ ਬਣਾ ਬਣਾ ਕੇ ਗੱਲਾਂ ਕਰੀ ਜਾਂਦਾ, ਕਦੇ ਸੁਖਬੀਰ ਬਾਦਲ ਨੂੰ ਗਾਲਾਂ ਕੱਢੀ ਜਾਂਦਾ। ਇਹ ਗੱਡੀ ਦੇ ਵਿੱਚ ਸਾਡੇ ਮੁਲਾਜ਼ਮਾਂ ਨੇ ਵੀਡੀਓ ਬਣਾ ਰੱਖੀ ਹੈ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਲੈ। ਮੈਂ ਤਾਂ ਕਹਿੰਦਾ ਯਾਰ ਸੁਖਬੀਰ ਬਾਦਲ ਨੂੰ ਬਣਾ ਲਓ ਪੰਜਾਬ ਦਾ ਮੁੱਖ ਮੰਤਰੀ। ਮੈਂ ਵੀਡੀਓ 'ਚ ਉਹਦੇ ਖਿਲਾਫ ਬੋਲਦਾ, ਮੈਂ ਸਾਰੇ ਐਂਗਲ ਨਹੀਂ ਚੈੱਕ ਕੀਤੇ ਸੀ, ਚਲੋ ਕੋਈ ਗੱਲ ਨਹੀਂ, ਇਹਨੂੰ ਬਣਾ ਲਓ, ਇਹਨੂੰ ਕਹੇ ਰਾਜ ਕਰੇਗਾ ਪੱਚੀ ਸਾਲ, ਪੱਚੀ ਸਾਲ ਪੰਜਾਬ ਨੂੰ ਸਾਰਾ ਕੁਝ ਫ੍ਰੀ ਕਰ ਦੇ, ਤੂੰ ਕਰ ਲਾ ਰਾਜ। ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ, ਅੰਮ੍ਰਿਤਪਾਲ ਬਾਹਰ ਆ ਜਾਊਗਾ, ਜੇ ਸਾਰਾ ਪੰਜਾਬ ਬੰਦ ਕਰ ਲਓ, ਜੇ ਦੋ ਘੰਟਿਆਂ 'ਚ ਨਾ ਆਇਆ ਤਾਂ ਡੀਜੀਪੀ ਦੀ ਧੌਣ ਲਾ ਦਾਂਗੇ। ਮੈਂ ਤਾਂ ਹੁਣ ਆਈ ਨਹੀਂ ਪਤਾ ਕਿੱਧਰ ਨੂੰ ਚੱਲ ਪਿਆ। ਐਸਐਚਓ ਸੰਗ ਤੇ ਐਸਐਚਓ ਰਾਮਾ ਮੇਰੇ ਨੇੜੇ ਨਾ ਆਉਣ। ਮੈਂ ਸਾਰੇ ਜਿੰਨੇ ਬੰਦੀ ਸਿੰਘ ਜਿਹੜਾ ਜਿਹੜੇ ਬਾਹਰੋਂ ਆਏ ਹੋਏ ਆ, ਸਾਰਿਆਂ ਦੇ ਲਿਸਟਾਂ 'ਚ ਪੰਜਾਬ ਪੁਲਿਸ ਦੇ ਜਿੰਨੇ ਜਿੰਨੇ ਬੰਦੇ ਆ ਹੈਗੇ ਆ, ਸਿਪਾਹੀ ਆ, ਅਫਸਰ ਆ ਗਏ, ਸਾਰਿਆਂ ਦੀ ਲਿਸਟਾਂ ਜਿਵੇਂ ਪੁਲਿਸ ਚਿੱਟੇ ਵਾਲਿਆਂ ਦੀ ਲਿਸਟ ਬਣਾ ਲੈਂਦੀ, ਖਾਲਿਸਤਾਨ ਦੀ ਲਿਸਟ ਬਣਾ ਲੈਂਦੀ, ਉਵੇਂ ਸਾਰੀ ਪੁਲਿਸ ਦੀ ਲਿਸਟ ਬਣੀ ਹੋਈ ਹੈ, ਕਿਹਦੀ ਕਿੱਥੇ ਰਿਸ਼ਤੇਦਾਰੀ, ਕਿਹਦੀ ਕਿੱਥੇ ਰਿਸ਼ਤੇਦਾਰੀ ਹੈ। ਦਿਮਾਗ 'ਚੋਂ ਕੱਢ ਦਿਓ ਗੱਲ ਵੀ ਤੁਸੀਂ ਜਾਂ ਮੈਨੂੰ ਫੜਨ ਆ ਜਾਓਗੇ ਜਾਂ ਮੈਂ ਕੋਈ ਸੱਚ ਹੀ ਬੋਲਿਆ, ਮੈਂ ਕੋਈ ਕਤਲ ਨਹੀਂ ਕੀਤਾਗਾ। ਬੋਲਤਾ ਤਾਂ ਬੋਲਤਾ, ਬਸ ਇਹ ਵਾਪਸ ਨਹੀਂ ਮੁੜਦਾ। ਪਹਿਲਾਂ ਮੈਂ ਵੀਡੀਓ ਵੀ ਪਾਈ ਸੀ ਤਿੰਨ ਘੰਟਿਆਂ ਦੀ, ਆ ਬਣਾਈ ਤਾਂ ਬਹੁਤ ਵੱਡੀ ਸੀ, ਢਾਈ ਤਿੰਨ ਲੱਖ ਲੋਕਾਂ ਨੇ ਦੇਖ ਲਈ ਸੀਗੀ। ਸਾਰੇ ਗੈਂਗਸਟਰ ਗਰੁੱਪ ਸਾਰੇ ਸਾਰੇ ਜਿੰਨੇ ਨਾ ਡਿਊਟੀ ਲੱਗਦੀ ਹੈ, ਜਿੰਨੇ ਉਹ ਦਾਖਲ ਹੋ ਜਾਂਦੇ ਆ, ਸਾਰੇ ਮੇਰੇ ਜਾਣ ਪਛਾਣ ਮੇਰੀ ਹੈਗੀ। ਸਾਡੇ ਪਿੰਡ ਦਾ ਗੁਰਪ੍ਰੀਤ ਗੈਂਗਸਟਰ ਸਾਰਿਆਂ ਨੂੰ ਉਹ ਜਾਣਦਾ। ਆਸ ਵੀ ਦਾ ਗੈਂਗਸਟਰ ਕਦੇ ਮਰਦੇ ਨਹੀਂ। ਗੈਂਗਸਟਰ ਬਣਾਈ ਕੌਣ ਹੁੰਦਾ? ਲੀਡਰ। ਜਦੋਂ ਲੋੜ ਹੁੰਦੀ ਹੈ ਬਾਹਰ ਕਢਾ ਲੈਂਦੇ, ਜਦੋਂ ਲੋੜ ਵੀ ਆਹ ਬੰਦਾ ਬੋਲਦਾ ਸਾਡੇ ਖਿਲਾਫ, ਇਹਨੂੰ ਮਰਵਾ ਦਿਓ। ਇਹ ਭੈਣ ਚੋਦ ਅਸਤੀਫਾ ਕਿਹਨੂੰ ਦਿੰਦੇ? ਕਤੀੜਾਂ ਇਹਦੀ ਗਾਲਾਂ ਗੂਲਾਂ ਜੀਆਂ ਐ ਨਾ ਕਹਦੇ ਗਾਲਾਂ ਕੱਢਦੇ ਆ, ਸਾਡਾ ਤਾਂ ਬਠਿੰਡੇ ਵਾਲਿਆਂ ਦੀ ਬੋਲੀ ਇਹੋ ਜਿਹੀ ਹੈ, ਅਸੀਂ ਤਾਂ ਐਂ ਗਾਲਾਂ ਕੱਢਦੇ ਆ। ਉਹਦੇ ਲੱਖਾ ਵੀ ਕੱਢੀ ਗਿਆ। ਬਰਾੜ ਨੇ ਆਪਦਾ ਟਰੈਪ ਲਵਾ ਰੱਖਿਆ। ਮੈਨੂੰ ਕਿੰਨੇ ਬੰਦੇ ਫੋਨ ਆ ਵੀ ਬਰਾੜ ਨੂੰ ਬਚਾ ਲਾ, ਜੇ ਬਚਾਉਣਾ ਤਾਂ ਅਸੀਂ ਬਰਾੜ ਨੂੰ ਨਹੀਂ ਛੱਡਣਾ। ਇਹੋ ਜਿਹਾ ਭੈਣ ਚੋ ਉਹ ਵੀ ਇਹੋ ਜਿਹਾ ਵੀ ਤੂੰ ਕਿਉਂ ਸਾਹਮਣੇ ਆਉਣਾਗਾ, ਤੈਨੂੰ ਪਤਾ ਨਹੀਂ ਵੀ ਲੱਖਾ ਸਿਧਾਣਾ ਕੀ ਚੀਜ਼ ਹੈ। ਤੁਹਾਡੀ ਤਾਂ ਆਪਸ ਵਿੱਚ ਚੱਲ ਯਾਰੀ ਦੋਸਤੀ ਹੈਗੀ, ਕਿਉਂ ਲੱਖੇ ਨੂੰ ਤੂੰ ਫੜਦਾ, ਕਿਉਂ ਉਹਨੂੰ ਵਗ ਜਾਂਦੇ ਉੱਥੇ ਕਰਿਆ ਵੀ ਹੁਣ ਤਾਂ ਵੈਸੇ ਸਹੀ ਹੈ। ਚੱਲ ਬਰਾੜ ਨੇ ਕੋਈ ਮਾੜਾ ਨਹੀਂ ਕੀਤਾ, ਜੇ ਉੱਥੇ ਲੱਖਾ ਵਗ ਜਾਂਦਾ ਤਾਂ ਉੱਥੇ ਵੱਡੇ ਟੁੱਕੀ ਹੋ ਸਕਦੀ ਸੀਗੀ। ਚਲ ਠੀਕ ਆ ਵੀ ਕੋਈ ਕਿੰਨੀ ਜਾਲੀ ਵਰਦੀਆਂ ਪਾ ਕੇ, ਕਿੰਨੀ ਜਾਲੀ ਫੌਜ ਦੀ ਵਰਦੀ ਪਾ ਕੇ ਕਿੰਨੇ ਬੰਦੇ ਤੁਰੇ ਫਿਰਦੇ ਆ, ਉਹ ਤੁਹਾਨੂੰ ਪਤਾ ਨਹੀਂ ਲੱਗਦਾ। ਪੁਲਿਸ ਤਾਂ ਬਸ ਪਈ ਹੋਈ ਹੈ ਪੈਸੇ ਮਗਰ, ਪੈਸਾ ਲੈ ਲਓ। ਸਾਰੇ ਸਹੁੰ ਪਾਉਣ ਵੀ ਅਸੀਂ ਅੱਜ ਤਾਈਂ ਪੈਸਾ ਨਹੀਂ ਲਿਆ, ਸਾਰੇ ਐਸਐਚਓ ਦੀ ਸਹੁੰ ਪਾਓ, ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਚਲੋ ਸੜਕਾਂ ਤੇ ਇੱਥੇ ਮਰਿਆਦਾ ਨਾਲ ਚਲੋ ਬੈਠੋ ਸਾਰੇ ਜਣੇ, ਸਾਰੇ ਜਣੇ ਹੱਲ ਕਰੋ। ਮੈਂ ਕੱਲੇ ਕੱਲੇ ਕਤਲ ਦਾ ਦੱਸੂ, ਕੱਲੇ ਕੱਲੇ ਕਤਲ ਦਾ, ਹਰੇਕ ਕਤਲ ਬਾਰੇ ਜਾਣਕਾਰੀ ਮੇਰੇ ਤੱਕ, ਮੇਰੇ ਕੋਲੇ ਇੱਥੋਂ ਤੱਕ ਜਾਣਕਾਰੀਆਂ ਵੀ ਲਦੇਨ ਦੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪਦੇ ਦੇਸ਼ ਚ ਲਾ ਲਓ ਜਾਂ ਬਠਿੰਡੇ ਚ ਲਾ ਲਓ, ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਰੱਖੀਆਂ। ਜਿਵੇਂ ਕਿ ਬੱਲਬ ਲਾ ਲਓ, ਬੱਲਬ ਵਾਂਗੂ ਜਿਵੇਂ ਹਾਈਡਰੇ ਨਹੀਂ ਨਿਕਲਦੇ ਬਾਹਰ ਸੌ ਸੌ ਦੋ ਦੋ ਸੌ ਫੁੱਟ, ਇਸ ਤਰ੍ਹਾਂ ਦਸ ਗਿਆਰਾਂ ਕਿੱਲਿਆਂ 'ਚ ਉਹਨਾਂ ਨੇ ਇੱਕ ਤਰ੍ਹਾਂ ਦਾ ਸੂਰਜ ਬਣਾ ਰੱਖਿਆ ਹੈਗਾ ਵੀ ਗਿਆਰਾਂ ਕਿੱਲਿਆਂ ਤੋਂ ਫੈਲਰੂ ਸੌ ਕਿੱਲੇ ਦੇ ਵਿੱਚ ਫੈਲਰ ਜਾਣਾ ਉਹਨੇ। ਥੱਲੋਂ ਉਹਨੇ ਚੁੰਬਕੀ ਚੁੰਬਕੀ ਸਿਸਟਮ ਨਾਲ ਤਾਂ ਨੂੰ ਜਾਊਗਾ, ਉਹਦੇ ਵਿੱਚ ਬਹੁਤ ਜ਼ਿਆਦਾ ਬਰੂਦ ਭਰਿਆ, ਉਹ ਸੂਰਜ ਵਾਂਗੂ ਇਸ ਤਰ੍ਹਾਂ ਤਾਂ ਨੂੰ ਚੜ ਜਾਊਗਾ। ਸੂਰਜ ਵਾਂਗੂ ਤਾਂ ਨੂੰ ਚੜ ਗਿਆ ਤਾਂ ਫਿਰ ਉਹ ਟੇਢਾ ਹੋ ਜਾਊਗਾ। ਜਿੱਧਰ ਨੂੰ ਉਹ ਭੇਜਣਾ ਚਾਹਣਗੇ ਉਧਰ ਨੂੰ ਭੇਜ, ਜਿੱਧਰ ਨੂੰ ਉਹ ਜਾਊਗਾ ਇੱਕ ਕਿਲੋਮੀਟਰ ਤੱਕ ਸਾਰਾ ਲਾਲ ਹੁੰਦਾ ਜਾਊਗਾ ਏਰੀਆ, ਲਾਲ ਹੁੰਦਾ ਜਾਊਗਾ। ਤਾਂ ਸਾਰਾ ਜਿਹੜਾ ਅਮਰੀਕਾ ਜਾਂ ਇੰਗਲੈਂਡ ਜਾਂ ਹੋਰ ਦੇਸ਼ ਆ, ਇਹ ਗ੍ਰਹਿਾਂ ਤੇ ਬੈਠੇ। ਜਿਹੜੇ ਆਪਾਂ ਨੂੰ ਫੁੱਦੂ ਬਣਾਈ ਜਾਂਦੇ ਆ ਵੀ ਮੰਗਲ ਗ੍ਰਹਿ ਤੇ ਜੀਵਨ ਲੱਭ ਗਿਆ, ਉਹ ਮੰਗਲ ਗ੍ਰਹਿ ਤੇ ਬੈਠੇ ਆ। ਇੰਗਲੈਂਡ ਸ਼ਨੀ ਗ੍ਰਹਿ ਤੇ ਬੈਠਾ। ਬਾਬੇ ਵੀ ਸੱਚ ਹੀ ਬੋਲੀ ਜਾਂਦੇ ਵੀ ਮੰਗਲ ਗ੍ਰਹਿ ਭਾਰੀ ਹੈ ਜਾਂ ਸ਼ਨੀ ਗ੍ਰਹਿ ਭਾਰੀ ਹੈ, ਉਹ ਗ੍ਰਹਿ ਆ। ਇਹ ਤੁਹਾਨੂੰ ਸੌਖੇ ਤਰੀਕੇ ਨਾਲ ਸਮਝਾਉਂਗਾ। ਜਿਹੜੀ ਓਜ਼ੋਨ ਪਰਤ 'ਚ ਕਹਿੰਦੇ ਆ ਵੀ ਮੋਹਰੇ ਹੋਏ ਵੇ, ਉਹ ਤਾਂ ਜ਼ਰੂਰੀ ਸੀ। ਓਜ਼ੋਨ ਤੇ ਪਰਤ ਤਾਂ ਵੈਸੇ ਹੀ ਮੋਹਰੇ ਆ। ਹੁਣ ਜੇ ਇਹ ਕਹੀ ਜਾਂਦੇ ਅਸੀਂ ਚੰਦ ਤੇ ਬਾਗੇ, ਇਹਦਾ ਮਤਲਬ ਓਜ਼ੋਨ ਪਰਤ ਪਾੜ ਕੇ ਬਾਗੇ ਤੁਸੀਂ। ਇਹ ਤਾਂ ਸਭ ਝੂਠ ਬੋਲੀ ਜਾਂਦੇ। ਆਪਣੀ ਦੇਸ਼ ਦੀ ਕੁੜੀ ਕਲਪਨਾ ਚਾਵਲਾ ਹੋ ਸਕਦਾ ਉਹਨੇ ਸੱਚ ਲੱਭ ਲਿਆ ਹੋਵੇ ਤੇ ਉੱਥੇ ਪਿੱਛੇ ਹੀ ਉਹਦੇ ਉੱਤੇ ਅਟੈਕ ਕਰਾ ਦਿੱਤਾ ਗਿਆ। ਜਿਹੜਾ ਹਵਾ ਟਾਈਟੈਨਿਕ ਜਹਾਜ਼ ਡੁੱਬਿਆ ਸੀਗਾ, ਉਹ ਜਿਹੜੇ ਜਿਨ੍ਹਾਂ ਨੇ ਬਣਾਇਆ ਸੀਗਾ, ਉਹਨਾਂ ਨੇ ਬਾਬੇ ਨਾਨਕ ਦੀ ਫੋਟੋ ਲਾ ਕੇ ਮੱਥਾ ਟੇਕਿਆ ਸੀ ਕਿ ਬਾਬਾ ਨਾਨਕਾ ਤੂੰ ਬੇੜਾ ਪਾਰ ਕਰ ਦੇਂਗਾ। ਇਹ ਗੱਲਾਂ ਗੋਰਿਆਂ ਨੇ ਉਹ ਜਹਾਜ਼ ਡੁਬੋਤਾ। ਤਿੰਨ ਘੰਟੇ ਜਹਾਜ਼ ਡੁੱਬਿਆ ਨਹੀਂ, ਕਹਿੰਦੇ ਵੀ ਆਈਸਬਰਗ ਨਾਲ ਟਕਰਾਇਆਗਾ। ਕੋਈ ਆਈਸਬਰਗ ਨਾਲ ਟਕਰਾਇਆ, ਜਹਾਜ਼ ਨੂੰ ਥੱਲੋਂ ਤੋੜਿਆ ਗਿਆ, ਵਿਚਾਲੋਂ ਟੁੱਟਿਆ, ਫੇਰ ਥੱਲੇ ਜਾ ਕੇ ਬਹਿ ਗਿਆ। ਉੱਨੀ ਸੌ ਬਾਰਾਂ ਦੇ ਵਿੱਚ ਉਹ ਡਿੱਗ ਪਿਆ ਸੀਗਾ ਤੇ ਉੱਨੀ ਸੌ ਬਿਆਸੀ ਚ ਜਾ ਕੇ ਇੱਥੇ ਆਇਆ ਸੀ। ਫੇਰ ਉਹਨੂੰ ਆ ਹੁਣ ਪਿੱਛੇ ਕੱਢਣ ਦੀ ਕੋਸ਼ਿਸ਼ ਕਰੀ ਸੀ, ਪਣਡੁੱਬੀ ਲੈ ਕੇ ਪਾਕਿਸਤਾਨ ਦਾ ਪਿਓ ਪੁੱਤ ਵਿੱਚ ਗਏ, ਪਣਡੁੱਬੀ ਵਾਰ-ਵਾਰ ਚੈੱਕ ਕੀਤੀ ਹੈ ਉਹਨਾਂ ਨੇ। ਫਿਰ ਜਦੋਂ ਉਹਨਾਂ ਨੇ ਕਿਹਾ ਵੀ ਇਹ ਜਹਾਜ਼ ਅਸੀਂ ਬਾਹਰ ਕੱਢ ਕੇ ਤਾਂ ਅਸੀਂ ਪਾਕਿਸਤਾਨ ਲੈ ਕੇ ਜਾਣਾ ਨਨਕਾਣਾ ਸਾਹਿਬ, ਤਾਂ ਇਹ ਉਹਨਾਂ ਨੂੰ ਉਹਨਾਂ ਨੂੰ ਐ ਹੋ ਗਿਆ ਵੀ ਆ ਜਿਹੜੀਆਂ ਲੰਡਨ ਦੀਆਂ ਏਜੰਸੀਆਂ ਜਾਂ ਗੋਰੇ ਆ ਜਾਂ ਇਹਨਾਂ ਨੂੰ ਐ ਹੋ ਗਿਆ ਵੀ ਜੇ ਪਾਕਿਸਤਾਨ ਜਹਾਜ਼ ਵਗ ਗਿਆ, ਸਾਰੀ ਦੁਨੀਆ ਉੱਥੇ ਦੇਖਣ ਜਾਊ। ਐ ਨਹੀਂ ਪਤਾ ਇਹ ਦੇਸ਼ ਆਜ਼ਾਦੀ ਮੰਗ ਲੈਣ, ਉਹਦੇ ਨਾਂ ਤੇ ਇਕੱਠੇ ਹੋ ਜਾਣ, ਸਿਆਸਤਾਂ ਡਿੱਗ ਪੈਣ। ਉਹ ਪਣਡੁੱਬੀ ਤੇ ਅਟੈਕ ਕੀਤਾ ਗਿਆ। ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਹੈ ਕਿਉਂਕਿ ਲੋਕਾਂ ਨੇ ਸੁਣਨੀ ਨਹੀਂ ਆ। ਮੇਰਾ ਬਹੁਤ ਕੁਝ ਦੱਸਣ ਨੂੰ ਜੀ ਕਰੀ ਜਾਂਦਾ, ਐ ਨਹੀਂ ਪਤਾ ਮੈਂ ਕਿੰਨਾ ਟਾਈਮ, ਮੈਨੂੰ ਸਾਰਾ ਲੋਕ ਕਹਿੰਦੇ ਮੈਨੂੰ ਦੂਜਾ ਜਨਮ ਯਾਦ ਆ, ਮੈਂ ਕਹਿੰਦਾ ਮੈਨੂੰ ਇੱਕ ਸਾਲ ਦਾ ਨਹੀਂ ਯਾਦ, ਮੈਨੂੰ ਦੂਜੇ ਸਾਲ ਤੋਂ ਲੈ ਕੇ ਹੁਣ ਤੱਕ ਸਾਰਾ ਯਾਦ ਆ। ਮੈਂ ਇੰਨਾ ਕੁ ਆ ਗਿਆ ਕਿ ਪਿੱਛੇ ਜਦੋਂ ਮੈਂ ਪੁਲਿਸ 'ਚ ਭਰਤੀ ਹੋ ਗਿਆ ਸੀਗਾ, ਅਸੀਂ ਪਹਿਲਾਂ ਹੀ ਪਲਾਨ ਬਣਾਈ ਬੈਠੇ ਸੀ, ਅਸੀਂ ਸਿਆਸਤ 'ਚ ਹਿੱਸਾ ਲੈਣਾ, ਸਰਪੰਚ ਦਾ ਬਣ ਗਏ, ਵੱਡੀ ਸਿਆਸਤ 'ਚ ਹਿੱਸਾ ਲੈਣਾ। ਹੁਣ ਜਦੋਂ ਮੈਂ ਭਰਤੀ ਹੋ ਗਿਆ ਉਦੋਂ ਹੀ ਡਿਪਰੈਸ਼ਨ 'ਚ ਚੱਲ ਪਿਆ ਸੀਗਾ। ਆਹ ਜਦੋਂ ਦੇ ਸਿਸਟਰਾਂ ਦੇ ਤਲਾਕ ਹੋ ਗਏ, ਉਦੋਂ ਬਾਅਦ ਜ਼ਿਆਦਾ ਡਿਪਰੈਸ਼ਨ 'ਚ ਹੋ ਗਿਆ। ਤਿੰਨ ਸਾਲ ਪਹਿਲਾਂ ਵੀਡੀਓ ਪਾਈ ਸੀ, ਉਦੋਂ ਹੋਰ ਡਿਪਰੈਸ਼ਨ 'ਚ ਹੋ ਗਿਆ। ਹੁਣ ਤਾਂ ਮੈਂ ਤਿੰਨ ਮਹੀਨਿਆਂ ਦਾ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਸਿਸਟਮ ਕੰਮ ਖਰਾਬ ਆ, ਤਾਂ ਹੁਣ ਤਾਂ ਮੇਰਾ weight ਵੀ ਪੈਂਤੀ ਚਾਲੀ ਕਿਲੋ, ਪੈਂਤੀ ਕਿਲੋ ਘਟ ਗਿਆ ਗਾ। ਹੁਣ ਤਾਂ ਮੈਨੂੰ ਐਂ ਲੱਗਦਾ ਵੀ ਮੈਨੂੰ ਜਾਂ ਤਾਂ ਕਿਸੇ ਨੇ ਕੋਈ ਚੀਜ਼ ਦੇਤੀ ਜਾਂ ਕੋਈ ਬਿਮਾਰੀ ਲੱਗ ਗਈ, ਖੂਨ ਦੀਆਂ ਉਲਟੀਆਂ ਆਈ ਜਾਂਦੀਆਂ। ਥਾਣੇਦਾਰ ਮੈਨੂੰ ਕਹੀ ਜਾਂਦੇ ਆ, ਲੈ ਇਹ ਦਾਰੂ ਪੀਂਦਾ, ਘੱਟ ਪੀ ਲਿਆ ਕਰੇ। ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਜਾਂਦੀ ਮੈਨੂੰ ਹੋਈ ਕੀ ਜਾਂਦਾ। ਮੈਨੂੰ ਇੰਨਾ ਕੁ ਪਤਾ ਲੱਗ ਗਿਆ, ਜਿਵੇਂ ਮੂਸੇ ਵਾਲਾ ਕਹਿੰਦਾ ਸੀ ਮੇਰਾ ਦਿਨ ਟਾਈਮ ਥੋੜਾ, ਜਾਂ ਦੀਪ ਸਿੱਧੂ ਕਹਿੰਦਾ ਟਾਈਮ ਥੋੜਾ, ਮੈਨੂੰ ਵੀ ਪਤਾ ਲੱਗੀ ਜਾਂਦਾ ਟਾਈਮ ਥੋੜਾ ਹੈਗਾ। ਇਸ ਕਰਕੇ ਜਿਹੜਾ ਆਹ ਵਿਕਰਮ ਬਰਾੜ ਵਰਗੇ ਜਾਂ ਤੁਸੀਂ ਮੁੰਡੇ ਚੱਕ ਚੱਕ ਕੇ ਮਾਰੀ ਜਾਂਦੇ, ਵਿੱਕੀ ਗੌਂਡਰ ਨੂੰ ਫੜ ਕੇ ਉਹਦੇ ਮੂੰਹ 'ਚ ਫੈਰ ਮਾਰੇ ਆ, ਬੰਬੀਹਾ ਰਮਾਣੇ ਨੇ ਮਾਰਿਆ ਫੜ ਕੇ, ਜੈਪਾਲ ਭੁੱਲਰ ਫੜ ਕੇ ਮਾਰਿਆ, ਸਾਰੇ ਜਿੰਨੇ ਫੜ ਫੜ ਕੇ ਮਾਰੀ ਜਾਂਦੇ ਹੋ, ਇਹ ਪਾਪ ਕੀਤੇ ਤੁਹਾਡੇ ਭੁਗਤਣੇ ਪੈਣਗੇ ਤੁਹਾਨੂੰ। ਇਹ ਚੁੱਪ ਕਰਕੇ ਸਿਆਸਤਾਂ ਤੋੜ ਦੋ, ਕਿਸੇ ਪੁਲਿਸ ਮੁਲਾਜ਼ਮ ਨੂੰ ਹੱਥ ਨਹੀਂ ਲਾਉਣ ਦਿੱਤਾ ਜਾਊਗਾ ਤੇ ਨਹੀਂ ਤੁਹਾਡੇ ਨਾਲ ਇੰਨੀ ਭੈੜੀ ਹੋਣੀ ਹੈ, ਸਾਰੇ ਸਿਪਾਹੀ ਗਵਾਹੀਆਂ ਦੇਣਗੇ, ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਲਿਆਇਆ ਜਾਊਗਾ ਵੀ ਦੱਸੋ ਗੱਲ ਕੀ ਹੈ। ਤੁਸੀਂ ਛੇ ਟਨ ਚਿੱਟੇ ਵਾਲੇ ਤਾਂ ਬਠਿੰਡੇ ਜੇਲ੍ਹ 'ਚ ਬੈਠੇ ਆ, ਇੱਕ ਸੌ ਪੰਤਾਲੀ ਕੁਆਂਟਲ ਵਾਲਾ ਇੱਕ ਬੈਠਾ, ਇੱਕ ਸੌ ਪੰਤਾਲੀ ਕਿਲੋ ਵਾਲਾ ਇੱਕ ਬੈਠਾ, ਤਿੰਨ ਕੁਆਂਟਲ ਵਾਲਾ ਇੱਕ ਬੈਠਾ। ਜਦੋਂ ਇਹਨਾਂ ਦਾ ਰੌਲਾ ਪੈ ਗਿਆ, ਮੈਂ ਉਹਨਾਂ ਨਾਲ ਗੱਲਾਂ ਸ਼ੇਅਰ ਕਰਦਾ ਤਾਂ ਉਹ ਕਹਿੰਦੇ ਵੀ ਸਾਰਾ ਮਜੀਠੀਏ ਦਾ ਕੰਮ ਆ, ਸਾਨੂੰ ਫਸਾ ਗਿਆ ਤੇ ਮਜੀਠੀਆ ਐ ਥਾਪੀਆਂ ਮਾਰਦਾ ਫਿਰਦਾ। ਇਹਨਾਂ ਬਾਰੇ ਕਾਨੂੰਨ ਕਿੱਥੇ ਜਾਂਦਾਗਾ, ਦੂਜੇ ਆਮ ਲੋਕਾਂ ਬਾਰੇ ਕਿੱਥੇ ਜਾਂਦਾ ਗਾ, ਜਾਂ ਰਾਜੇ ਵੜਿੰਗ ਬਾਰੇ ਕਿੱਥੇ ਜਾਂਦਾ, ਉਹਨੇ ਪਰਿਵਾਰ ਮਰਵਾਤਾ। ਇੰਨਾ ਕੁਛ ਹੋਇਆ, ਬੇ ਬੇਅਦਬੀਆਂ ਹੋਈ ਜਾਂਦੀਆਂ ਕਿ ਕਿੱਧਰ ਜਾਂਦਾ ਪੰਜਾਬ, ਓਏ ਕਿੱਧਰ ਨੂੰ ਜਾਂਦਾ ਪੰਜਾਬ? ਕੇ ਫਿਰ ਕਹੀ ਜਾਂਦੇ ਪੰਜਾਬ ਸਾਰਾ ਪੰਜਾਬ ਕੇਜਰੀਵਾਲ, ਕੇਜਰੀਵਾਲ ਨੇ ਤਾਂ ਭੈਣ ਦਾ ਪੰਜਾਬ ਦੇ ਉਹ ਤੋਂ ਆ ਰਹਿੰਦਾ ਖੁੰਦਾ ਦੱਲਾ ਭੈਣ ਕਤੀੜ ਦੀ। ਇਹ ਸਾਲਾ ਇਹਨੂੰ ਇਹਨੂੰ ਐ ਨਹੀਂ ਪਤਾ ਸਿਆਸਤ ਕੀ ਹੈ। ਚਾਰ ਸਕਿੱਟ ਸੁਣਾ ਕੇ ਹੁਣ ਕਿੰਨੇ ਪੰਜਾਬ ਦੇ ਮੁੰਡੇ ਆ ਹਾਸੀ ਕਢਾਈ ਜਾਂਦੇ ਆ। ਚਾਰ ਸਕਿੱਟ ਸੁਣਾ ਕੇ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਤੇਰੇ ਐਮਐਲਏ, ਹਰੇਕ ਐਮਐਲਏ ਸਹੁੰ ਪਵਾ ਸਾਰਿਆਂ ਦੇ ਗੁਰਦੁਆਰੇ ਵੀ ਕਿੰਨੇ ਕਿੰਨੇ ਲੱਖ ਰੁਪਈਆ ਲੈਂਦੇ ਹੋ। ਆਖੇ ਮੇਰੇ ਸ਼ਬਦ ਬੰਦ ਕਦੇ ਕਦੇ ਇਹ ਤਹਿਸੀਲਦਾਰਾਂ ਨੂੰ ਮਾੜਾ ਬੋਲਦਾ, ਕਦੇ ਪਟਵਾਰੀਆਂ ਮਗਰ ਪੈ ਜਾਂਦਾ, ਕਦੇ ਸਰਪੰਚਾਂ ਨੂੰ ਕਹਿ ਜਾਂਦਾ ਜੇ ਸਰਪੰਚ ਪੈਸੇ ਨਾ ਖਾਇਓ, ਉਹ ਐਂ ਕਿਵੇਂ ਮੂੰਹ ਬਣਾ ਬਣਾ ਕੇ ਗੱਲਾਂ ਕਰੀ ਜਾਂਦਾ, ਕਦੇ ਸੁਖਬੀਰ ਬਾਦਲ ਨੂੰ ਗਾਲਾਂ ਕੱਢੀ ਜਾਂਦਾ। ਇਹ ਗੱਡੀ ਦੇ ਵਿੱਚ ਸਾਡੇ ਮੁਲਾਜ਼ਮਾਂ ਨੇ ਵੀਡੀਓ ਬਣਾ ਰੱਖੀ ਹੈ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਲੈ। ਮੈਂ ਤਾਂ ਕਹਿੰਦਾ ਯਾਰ ਸੁਖਬੀਰ ਬਾਦਲ ਨੂੰ ਬਣਾ ਲਓ ਪੰਜਾਬ ਦਾ ਮੁੱਖ ਮੰਤਰੀ। ਮੈਂ ਵੀਡੀਓ 'ਚ ਉਹਦੇ ਖਿਲਾਫ ਬੋਲਦਾ, ਮੈਂ ਸਾਰੇ ਐਂਗਲ ਨਹੀਂ ਚੈੱਕ ਕੀਤੇ ਸੀ, ਚਲੋ ਕੋਈ ਗੱਲ ਨਹੀਂ, ਇਹਨੂੰ ਬਣਾ ਲਓ, ਇਹਨੂੰ ਕਹੇ ਰਾਜ ਕਰੇਗਾ ਪੱਚੀ ਸਾਲ, ਪੱਚੀ ਸਾਲ ਪੰਜਾਬ ਨੂੰ ਸਾਰਾ ਕੁਝ ਫ੍ਰੀ ਕਰ ਦੇ, ਤੂੰ ਕਰ ਲਾ ਰਾਜ।
ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ, ਅੰਮ੍ਰਿਤਪਾਲ ਬਾਹਰ ਆ ਜਾਊਗਾ। ਜੇ ਸਾਰਾ ਪੰਜਾਬ ਬੰਦ ਕਰ ਲਓ, ਜੇ ਦੋ ਘੰਟਿਆਂ 'ਚ ਨਾ ਆਇਆ ਤਾਂ ਡੀਜੀਪੀ ਦੀ ਧੌਣ ਲਾ ਦਾਂਗੇ। ਮੈਂ ਤਾਂ ਹੁਣ ਆਈ ਨਹੀਂ ਪਤਾ ਕਿੱਧਰ ਨੂੰ ਚੱਲ ਪਿਆ। ਐਸਐਚਓ ਸੰਗ ਤੇ ਐਸਐਚਓ ਰਾਮਾ ਮੇਰੇ ਨੇੜੇ ਨਾ ਆਉਣ। ਮੈਂ ਸਾਰੇ ਜਿੰਨੇ ਬੰਦੀ ਸਿੰਘ ਜਿਹੜਾ ਜਿਹੜੇ ਬਾਹਰੋਂ ਆਏ ਹੋਏ ਆ, ਸਾਰਿਆਂ ਦੇ ਲਿਸਟਾਂ 'ਚ ਪੰਜਾਬ ਪੁਲਿਸ ਦੇ ਜਿੰਨੇ ਜਿੰਨੇ ਬੰਦੇ ਆ ਹੈਗੇ ਆ, ਸਿਪਾਹੀ ਆ, ਅਫ- ਅਫਸਰ ਆ ਗਏ, ਸਾਰਿਆਂ ਦੀ ਲਿਸਟਾਂ, ਜਿਵੇਂ ਪੁਲਿਸ ਚਿੱਟੇ ਵਾਲਿਆਂ ਦੀ ਲਿਸਟ ਬਣਾ ਲੈਂਦੀ ਹੈ, ਖਾਲਿਸਤਾਨ ਦੀ ਲਿਸਟ ਬਣਾ ਲੈਂਦੀ ਹੈ, ਉਵੇਂ ਸਾਰੀ ਪੁਲਿਸ ਦੀ ਲਿਸਟ ਬਣੀ ਹੋਈ ਹੈ, ਕਿਹਦੀ ਕਿੱਥੇ ਰਿਸ਼ਤੇਦਾਰੀ, ਕਿਹਦੀ ਕਿੱਥੇ ਰਿਸ਼ਤੇਦਾਰੀ ਹੈ। ਦਿਮਾਗ 'ਚੋਂ ਕੱਢ ਦਿਓ ਗੱਲ ਵੀ ਤੁਸੀਂ ਜਾਂ ਮੈਨੂੰ ਫੜਨ ਆ ਜਾਓਗੇ ਜਾਂ ਮੈਂ ਕੋਈ ਸੱਚ ਹੀ ਬੋਲਿਆ, ਮੈਂ ਕੋਈ ਕਤਲ ਨਹੀਂ ਕੀਤਾਗਾ। ਬੋਲਤਾ ਤਾਂ ਬੋਲਤਾ, ਬਸ ਇਹ ਵਾਪਸ ਨਹੀਂ ਮੁੜਦਾ। ਪਹਿਲਾਂ ਮੈਂ ਵੀਡੀਓ ਵੀ ਪਾਈ ਸੀ ਤਿੰਨ ਘੰਟਿਆਂ ਦੀ, ਆ ਬਣਾਈ ਤਾਂ ਬਹੁਤ ਵੱਡੀ ਸੀ, ਢਾਈ ਤਿੰਨ ਲੱਖ ਲੋਕਾਂ ਨੇ ਦੇਖ ਲਈ ਸੀਗੀ। ਸਾਰੇ ਗੈਂਗਸਟਰ ਗਰੁੱਪ ਸਾਰੇ ਸਾਰੇ ਜਿੰਨੇ ਨਾ ਡਿਊਟੀ ਲੱਗਦੀ ਹੈ, ਜਿੰਨੇ ਉਹ ਦਾਖਲ ਹੋ ਜਾਂਦੇ ਆ, ਸਾਰੇ ਮੇਰੇ ਅਮ, ਜਾਣ ਪਛਾਣ ਮੇਰੀ ਹੈਗੀ। ਸਾਡੇ ਪਿੰਡ ਦਾ ਗੁਰਪ੍ਰੀਤ ਗੈਂਗਸਟਰ ਸਾਰਿਆਂ ਨੂੰ ਉਹ ਜਾਣਦਾ। ਆਸ ਵੀ ਦਾ ਗੈਂਗਸਟਰ ਕਦੇ ਮਰਦੇ ਨਹੀਂ। ਗੈਂਗਸਟਰ ਬਣਾਈ ਕੌਣ ਹੁੰਦਾ? ਲੀਡਰ। ਜਦੋਂ ਲੋੜ ਹੁੰਦੀ ਹੈ ਬਾਹਰ ਕਢਾ ਲੈਂਦੇ, ਜਦੋਂ ਲੋੜ ਵਿਆਹ ਬੰਦਾ ਬੋਲਦਾ ਸਾਡੇ ਖਿਲਾਫ, ਇਹਨੂੰ ਮਰਵਾ ਦਿਓ। ਇਹ ਭੈਣ ਚੋਦ ਅਸਤੀਫਾ ਕਹਿਣ ਦਿੰਦੇ ਕਤੀੜਾ ਇਹਦੀ ਭੈਣ ਆ। ਗਾਲਾਂ ਗੂਲਾਂ ਜੀਆਂ ਐ ਨਾ ਕਹਦੇ, ਗਾਲਾਂ ਕੱਢਦੇ ਆ, ਸਾਡਾ ਤਾਂ ਬਠਿੰਡੇ ਵਾਲਿਆਂ ਦੀ ਬੋਲੀ ਇਹੋ ਜਿਹੀ ਐ, ਅਸੀਂ ਤਾਂ ਐਂ ਗਾਲਾਂ ਕੱਢਦੇ ਆ। ਉਹਦੇ ਲੱਖਾ ਵੀ ਕੱਢੀ ਗਿਆ। ਉਹ ਬਰਾੜ ਨੇ ਆਪਦਾ ਟਰੈਪ ਲਵਾ ਰੱਖਿਆ। ਮੈਨੂੰ ਕਿੰਨੇ ਬੰਦੇ ਫੋਨ ਆ ਵੀ ਬਰਾੜ ਨੂੰ ਬਚਾ ਲਾ, ਜੇ ਬਚਾਉਣਾ ਤਾਂ ਅਸੀਂ ਬਰਾੜ ਨੂੰ ਨਹੀਂ ਛੱਡਣਾ। ਇਹੋ ਜਿਹਾ ਭੈਣ ਚੋ ਉਹ ਵੀ ਇਹੋ ਜਿਹਾ ਵੀ ਤੂੰ ਕਿਉਂ ਸਾਹਮਣੇ ਆਉਣਾਗਾ, ਤੈਨੂੰ ਪਤਾ ਨਹੀਂ ਵੀ ਲੱਖਾ ਸਿਧਾਣਾ ਕੀ ਚੀਜ਼ ਹੈ। ਤੁਹਾਡੀ ਤਾਂ ਆਪਸ ਵਿੱਚ ਚੱਲ ਯਾਰੀ ਦੋਸਤੀ ਹੈਗੀ, ਕਿਉਂ ਲੱਖੇ ਨੂੰ ਤੂੰ ਫੜਦਾ, ਕਿਉਂ ਉਹਨੂੰ ਵਗ ਜਾਂਦੇ ਉੱਥੇ ਕਰਿਆ ਵੀ ਹੁਣ ਤਾਂ ਵੈਸੇ ਸਹੀ ਹੈ। ਚੱਲ ਬਰਾੜ ਨੇ ਕੋਈ ਮਾੜਾ ਨਹੀਂ ਕੀਤਾ, ਜੇ ਉੱਥੇ ਲੱਖਾ ਵਗ ਜਾਂਦਾ ਤਾਂ ਉੱਥੇ ਵੱਡੇ ਟੁੱਕੀ ਹੋ ਸਕਦੀ ਸੀਗੀ। ਚਲ ਠੀਕ ਆ ਵੀ ਕੋਈ ਕਿੰਨੀ ਅ, ਜਾਲੀ ਵਰਦੀਆਂ ਪਾ ਕੇ, ਕਿੰਨੀ ਜਾਲੀ ਬ- ਫੌਜ ਦੀ ਵਰਦੀ ਪਾ ਕੇ ਕਿੰਨੇ ਬੰਦੇ ਤੁਰੇ ਫਿਰਦੇ ਆ, ਉਹ ਤੁਹਾਨੂੰ ਪਤਾ ਨਹੀਂ ਲੱਗਦਾ। ਪੁਲਿਸ ਤਾਂ ਬਸ ਪਈ ਹੋਈ ਹੈ ਪੈਸੇ ਮਗਰ, ਪੈਸਾ ਲੈ ਲਓ। ਸਾਰੇ ਸਹੁੰ ਪਾਉਣ ਵੀ ਅਸੀਂ ਅੱਜ ਤਾਈਂ ਪੈਸਾ ਨਹੀਂ ਲਿਆ। ਸਾਰੇ ਐਸਐਚਓ ਦੀ ਸਹੁੰ ਪਾਓ, ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਚਲੋ ਸੜਕਾਂ ਤੇ ਇੱਥੇ ਪ- ਮਰਿਆਦਾ ਨਾਲ ਚਲੋ ਬੈਠੋ ਸਾਰੇ ਜਣੇ, ਸਾਰੇ ਜਣੇ ਹੱਲ ਕਰੋ। ਮੈਂ ਕੱਲੇ ਕੱਲੇ ਕਤਲ ਦਾ ਦੱਸੂ, ਕੱਲੇ ਕੱਲੇ ਕਤਲ ਦਾ, ਹਰੇਕ ਕਤਲ ਬਾਰੇ ਜਾਣਕਾਰੀ।